ਨਾਰਾਇਣ ਨਾਰਾਇਣ।
ਤੁਸੀਂ ਦੇਖ ਰਹੇ ਪੈਸੀ ਟੀਮ ਅੱਜ।
ਮੇਰਾ ਧਨ ਨਾਰਾਇਣ।
ਸਾਡੇ ਪੰਜਾਬ ਦੀ ਧਰਤੀ ਤੋਂ ਨਸ਼ਾ ਖਤਮ ਕੀਤਾ ਜਾਵੇ। ਮੈਂ ਆਪਣੀ ਟੀਮ ਵੱਲੋਂ ਪਹਿਲਾਂ ਤਾਂ ਸ੍ਰੀ ਸਾਡੇ ਸਮਾਜ ਵਿੱਚ ਪਹੁੰਚੇ ਸ੍ਰੀ ਜੋਨ ਕਿਸ਼ੋਰ ਸ਼ਰਮਾ, ਸਾਬਕਾ ਐਮਐਲਏ ਜੀ ਦਾ ਆਉਣ ਤੇ ਧੰਨਵਾਦ ਕਰਦਾ। ਮੈਂ ਆਪਣੀ ਸਰਕਾਰ ਜੋ ਸੰਤ।
ਲਵਾਂਗੇ, ਬਾਬਾ ਜੀ ਕੋਲ ਪ੍ਰਸ਼ਾਦ ਵੀ ਲਵਾਂਗੇ। ਕਿਰਪਾ ਕਰਕੇ ਦਸ ਮਿੰਟ ਵੇਟ ਕਰ ਲਓ। ਮੇਰੀ ਬੇਨਤੀ, ਜਿਹੜੀ ਬਾਬਾ ਜੀ ਨੂੰ ਮੱਥਾ ਟੇਕਣ ਸੰਗਤ ਆ ਰਹੀ ਹੈ, ਪੰਜ ਮਿੰਟ ਵੇਟ ਕਰਕੇ।
ਔਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਪਰਮ ਸਤਿਕਾਰਯੋਗ ਸੰਤ ਸਮਾਜ ਦੇ ਮਹਾਂਪੁਰਸ਼ ਬਿਕਰਮ ਦਾਸ ਜੀ ਦੀ ਅਗਵਾਈ ਹੇਠ ਜੋ ਸੰਤ ਸਮਾਜ ਸਮਾਗਮ ਹੋ ਰਿਹਾ ਹੈ ਅਤੇ ਬੇਅੰਤ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਹਨ, ਸਭ ਨੂੰ ਗੱਜ ਕੇ ਫਤਿਹ ਬੁਲਾਉਣ ਦੀ ਬੇਨਤੀ ਕਰਦਾ ਹਾਂ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਇੱਕ ਖਾਸ ਮੁੱਦਾ ਉੱਠਿਆ ਹੈ ਕਿ ਧਰਮ ਪਰਿਵਰਤਨ ਕਿਉਂ ਹੋ ਰਿਹਾ ਹੈ ਤੇ ਨਸ਼ੇ ਕਿਉਂ ਵੱਧ ਰਹੇ ਹਨ। ਸੰਤਾਂ ਨੇ ਵੱਖ-ਵੱਖ ਵਿਚਾਰ ਦਿੱਤੇ ਹਨ ਜੋ ਬੜੇ ਹੀ ਕੀਮਤੀ ਹਨ। ਆਰਤੀ ਦੇਵਾ ਜੀ ਸਾਹਿਬ ਨੇ ਬੜਾ ਵਧੀਆ ਵਿਚਾਰ ਦਿੱਤਾ ਹੈ ਕਿ ਕੋਵਿਡ ਦੇ ਵਿੱਚ ਸਭ ਕੁਝ ਬੰਦ ਹੋ ਗਿਆ ਪਰ ਠੇਕੇ ਖੁੱਲ੍ਹੇ ਰਹੇ। ਇਹ ਕਿਹਦੀ ਗਲਤੀ ਹੈ? ਇਹ ਸਰਕਾਰਾਂ ਦੀ ਗਲਤੀ ਹੈ। ਜੇ ਅਸੀਂ ਠੇਕੇ ਨਹੀਂ ਬੰਦ ਕਰਾ ਸਕੇ, ਸਭ ਕੁਝ ਬੰਦ ਹੋ ਰਿਹਾ ਤੇ ਨਸ਼ੇ ਕਿਸ ਤਰ੍ਹਾਂ ਹਟਣ? ਸਭ ਤੋਂ ਵੱਡਾ ਆਮਦਨੀ ਦਾ ਆਮਦਨ ਦਾ ਸੋਰਸ ਸਰਕਾਰ ਸ਼ਰਾਬ ਨੂੰ ਮੰਨਦੀ ਹੈ, ਠੇਕਿਆਂ ਨੂੰ ਮੰਨਦੀ ਹੈ। ਪਰ ਸੰਗਤ ਜੀ, ਆਮਦਨ ਵਧਾਉਣੀ ਹੈ ਕਿ ਸੰਗਤ ਘਟਾਉਣੀ ਹੈ? ਨਸ਼ੇ ਵੱਧਦੇ ਜਾ ਰਹੇ ਨੇ, ਨੌਜਵਾਨ ਨਸ਼ਿਆਂ 'ਚ ਗਰਕ ਹੁੰਦਾ ਜਾ ਰਿਹਾ ਹੈ। ਆਮਦਨ ਦੇ ਹੋਰ ਬੜੇ ਜ਼ਰੀਏ ਨੇ। ਸੋ ਆਰਤੀ ਦੇਵੀ ਦੇ ਸੁਝਾਅ ਨਾਲ ਮੈਂ ਸਹਿਮਤ ਹਾਂ ਕਿ ਸ਼ਰਾਬ ਦੇ ਠੇਕੇ ਬੰਦ ਹੋਣੇ ਚਾਹੀਦੇ ਹਰ ਥਾਂ। ਦੂਸਰੀ ਗੱਲ ਧਰਮ ਪਰਿਵਰਤਨ ਦੀ, ਇਹ ਵੀ ਸਾਡੀ ਗਲਤੀ ਹੈ। ਅਸੀਂ ਉਹਨਾਂ ਲੋਕਾਂ ਨੂੰ ਪਿਆਰ ਹੀ ਨਹੀਂ ਕੀਤਾ, ਅਸੀਂ ਉਹਨਾਂ ਲੋਕਾਂ ਨੂੰ ਬੜਾ ਨੀਵਾਂ ਸਮਝਿਆ ਜਿਹੜੇ ਜਾ ਰਹੇ ਨੇ, ਖਾਸ ਕਰਕੇ ਉਸ ਵਰਗ ਦੇ ਲੋਕ ਜਾ ਰਹੇ ਨੇ ਜਿਨ੍ਹਾਂ ਨੂੰ ਅਸੀਂ ਪਿਆਰ ਹੀ ਨਹੀਂ ਕੀਤਾ। ਅਸੀਂ ਨਫ਼ਰਤ ਕੀਤੀ ਜ਼ਿਆਦੀ, ਨੀਵੇਂ ਸਮਝਿਆ।
ਤੇ ਉਹਨਾਂ ਦੀ ਆਰਥਿਕ ਹਾਲਤ ਨੂੰ ਅਸੀਂ ਸੁਧਾਰ ਨਹੀਂ ਸਕੇ, ਕੋਈ ਸਾਥ ਨਹੀਂ ਦਿੱਤਾ, ਪਿੰਡਾਂ ਵਾਲਿਆਂ ਨੇ ਸਾਥ ਦਿੱਤਾ, ਗੁਰੂ ਘਰਾਂ ਨੇ ਸਾਥ ਨਹੀਂ ਦਿੱਤਾ। ਹਾਰ ਕੇ ਉਹਨਾਂ ਨੇ ਕਿਹਾ ਸਾਨੂੰ ਰੋਟੀ ਚਾਹੀਦੀ ਹੈ, ਅਸੀਂ ਧਰਮ ਨੂੰ ਕੀ ਕਰਨਾ ਹੈ। ਉਹ ਉਧਰ ਚਲੇ ਗਏ, ਲਾਲਚ ਵਸ ਹੋ ਕੇ ਚਲੇ ਗਏ। ਅੱਜ ਅਸੀਂ ਜੇ ਉਹਨਾਂ ਦਾ ਪ੍ਰਬੰਧ ਕਰ ਦਈਏ, ਉਹਨਾਂ ਨੂੰ ਪਿਆਰ ਕਰੀਏ, ਉਹਨਾਂ ਦੀ ਪਰਿਵਾਰਾਂ ਨੂੰ ਸੰਭਾਲੀਏ ਤੇ ਸ਼ਾਇਦ ਇਹ ਉਹ ਮੁੜ ਆਉਣਗੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦਾ ਘਰ ਪਿਆਰ ਦਾ ਘਰ ਹੈ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੇ ਇਹ ਮੁੱਖ ਵਾਕ ਨੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਪ੍ਰੇਮ ਦਾ ਸੌਦਾ ਹੈ। ਹੁਣੇ ਮਹਾਂਪੁਰਸ਼ਾਂ ਨੇ, ਬਾਬਾ ਵਿਕਰਮ ਦਾਸ ਜੀ ਨੇ ਪ੍ਰੇਮ ਦੀਆਂ ਕਹਾਣੀਆਂ ਦੱਸੀਆਂ ਨੇ। ਅਸੀਂ ਇਨਸਾਨ ਨੂੰ ਪਿਆਰ ਕਰੀਏ, ਉਹਨੂੰ ਰੱਬ ਉਹਦੇ 'ਚ ਵੇਖੀਏ ਤੇ ਸ਼ਾਇਦ ਇਹ ਮੋੜਾ ਪੈ ਸਕਦਾ ਹੈ, ਕੋਈ ਵੱਡੀ ਗੱਲ ਨਹੀਂ।
ਤੇਰੀ ਵਰਣਨ ਕੈਸੇ ਕਰੇ ਬੁੱਧ ਮੇਰੀ, ਆ ਕਹੇ ਆਪ ਕਾ ਪਿਆਰਾ ਨਾਮ, ਬਜਤਾ ਜੋ ਇਸ ਪ੍ਰਾਤਾ ਸ਼ਾਮ। ਪਿਆਰੀ ਸਾਧ ਸੰਗਤ ਜੀਓ, ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ। ਸ਼੍ਰੀਮਾਨ ਸ਼੍ਰੀ ਸੰਤ ਬਾਬਾ ਵਿਕਰਮ ਦਾਸ ਜੀ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਅੱਜ ਦਾ ਜਿਹੜਾ ਸੰਤ ਸਮਾਗਮ, ਜਿਸ ਵਿੱਚ ਪੰਜਾਬ ਭਰ ਤੋਂ ਨਹੀਂ ਪੂਰੇ ਦੇਸ਼ ਭਰ ਦੇ ਵਿੱਚੋਂ ਬਹੁਤ ਹੀ ਸਤਿਕਾਰਯੋਗ ਸੰਤ, ਜਿਨ੍ਹਾਂ ਨੇ ਆਪਣੇ ਪ੍ਰਵਚਨਾਂ ਦੇ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਹੈ। ਔਰ ਧੰਨਵਾਦ ਕਰਦੇ ਹਾਂ ਜਤਿੰਦਰ ਗੋਲੂ ਜੀ ਦਾ, ਉਹਨਾਂ ਦੀ ਟੀਮ ਦਾ, ਜਿਨ੍ਹਾਂ ਨੇ ਦਾਸ ਨੂੰ ਬੇਨਤੀ ਕੀਤੀ ਸੀ ਔਰ ਪਿਛਲੇ ਸਾਲ ਵੀ ਸੰਗਤਾਂ ਦੇ ਦਰਸ਼ਨ ਕੀਤੇ ਸਨ। ਔਰ ਅੱਜ ਇੱਕ ਬਹੁਤ ਅਹਿਮ ਗੱਲ ਤੇ ਉੱਪਰ ਚਰਚਾ ਚੱਲ ਰਹੀ ਹੈ। ਉਹ ਚਰਚਾ ਚੱਲ ਰਹੀ ਹੈ ਨਸ਼ਾ ਔਰ ਧਰਮ ਪਰਿਵਰਤਨ। ਸਾਧ ਸੰਗਤ ਜੀ, ਨਸ਼ਾ ਕਰਨਾ ਹੈ ਤਾਂ ਪਰਮਾਤਮਾ ਦੇ ਨਾਮ ਦਾ ਨਸ਼ਾ ਕਰਨਾ ਚਾਹੀਦਾ ਹੈ, ਕਿਉਂਕਿ ਪਰਮਾਤਮਾ ਦੇ ਨਾਮ ਦੇ ਨਸ਼ੇ ਨੂੰ ਜਦੋਂ ਅਸੀਂ ਮਨ ਹਿਰਦੇ ਦੇ ਵਿੱਚ ਵਸਾ ਲੈਂਦੇ ਹਾਂ, ਉਹ ਮਨ ਸ਼ੁੱਧ ਹੁੰਦਾ ਹੈ, ਮਨ ਸ਼ੁੱਧ ਹੁੰਦਾ ਹੈ, ਤਨ ਸ਼ੁੱਧ ਹੁੰਦਾ ਹੈ।
ਜਿਹੜਾ ਅੱਜ ਨਸ਼ਾ ਪੰਜਾਬ ਦਾ, ਜਿਹਨੂੰ ਕਿ ਅਸੀਂ ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਕਹਿੰਦੇ ਸਨ।
ਕਦਰ ਕਰੋ, ਵੱਡਿਆਂ ਦੀ ਇੱਜ਼ਤ ਕਰੋ, ਬੱਚਿਆਂ ਨਾਲ ਪ੍ਰੇਮ।
ਮੋਕਸ਼ ਤੁਮਲ ਗੁਰੂ ਕਿਰਪਾ, ਗੁਰੂ ਭਗਵਾਨ ਗੁਰੂ
ਮੇਰੇ ਵਰਗਾ ਬੰਦਾ ਤੇ ਦੋ ਢਾਈ ਲੱਖ ਰੁਪਏ।
ਸਚਿਦਾਨੰਦ ਭਗਵਾਨ ਕੀ ਜੈ।
है कैसे? धर्म परिवर्तन है लालच, धर्म परिवर्तन है अंधविश्वास, धर्म परिवर्तन है ड्रामेबाजी से। ये धर्म परिवर्तन।